ਹਾਂਜੀ ਵਾਹਿਗੁਰਜ ਜੀ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਦੇਵਤਿਆਂ ਦੀ ਧਰਤੀ ਦੇ ਉੱਤੇ ਦਾਨਵਾ ਦਾ ਰਕਸ਼ਾ ਦਾ ਖੇਡ ਹੋ ਰਿਹਾ ਹਾਂਜੀ ਮੈਂ ਗੱਲ ਕਰ ਰਿਹਾ ਹਿਮਾਚਲ ਦੀ ਹਿਮਾਚਲ ਨੂੰ ਦੇਵ ਭੂਮੀ ਕਿਹਾ ਜਾਂਦਾ ਦੇਵਤਿਆਂ ਦੀ ਭੂਮੀ ਧਰਤੀ ਕਿਹਾ ਜਾਂਦਾ ਉਸ ਧਰਤੀ ਦੇ ਉੱਤੇ ਇੱਕ ਪੰਜਾਬੀ ਜੋੜੇ ਦੇ ਨਾਲ ਜਿਹੜੀ ਪਿਛਲੇ ਦਿਨਾਂ 'ਚ ਕੁੱਟਮਾਰ ਹੋਈ ਆ ਬਹੁਤ ਬੁਰੀ ਤਰ੍ਹਾਂ ਉਸ ਪੰਜਾਬੀ ਜੋੜੇ ਨੂੰ ਇੱਕ ਪੰਜਾਬੀ ਨੌਜਵਾਨ ਸੀ ਨਾਲ ਉਹਦੇ ਇੱਕ ਪੂਰੀ ਜਿਹੜੀ ਸਾਥਣ ਸੀਗੀ ਉਹ ਗੋਰੀ ਸੀਗੀ ਉਹਨਾਂ ਨੂੰ ਸੈਂਕੜੇ ਬੰਦਿਆਂ ਦੁਆਰਾ ਹਿਮਾਚਲ ਦੇ ਵਿੱਚ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਇੱਕ ਪੰਜਾਬੀ ਨੌਜਵਾਨ ਆਪਣੀ ਜੀਵਨ ਸਾਥਣ ਨੂੰ ਨਾਲ ਲੈ ਕੇ ਹਿਮਾਚਲ ਘੁੰਮਣ ਫਿਰ ਲਈ ਜਾਂਦਾ ਉੱਥੇ ਸੈਂਕੜੇ ਬੰਦਿਆਂ ਦਾ ਆ ਕੇ ਝੁੰਡ ਕੇਰ ਲੈਂਦਾ ਤੇ ਉਹਦੀ ਬੁਰੀ ਤਰ੍ਹਾਂ ਕੁੱਟਮਾਰ ਕਰਦਾ ਉਸ ਤੋਂ ਬਾਅਦ ਜਿਹੜਾ ਸ਼ਰਮਨਾਕ ਹੁਣ ਤੱਕ ਜਿਹੜੀ ਗੱਲਬਾਤ ਵਾਪਰ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਦੀ ਕੋਈ ਪ੍ਰਤੀਕਿਰਿਆ ਇਹਦੇ ਤੇ ਨਹੀਂ ਆਈ ਹਿਮਾਚਲ ਦਾ ਮੁੱਖ ਮੰਤਰੀ ਜਿਹੜਾ ਕਿ ਕਾਂਗਰਸ ਦਾ ਮੁੱਖ ਮੰਤਰੀ ਹੈ ਜਿਹੜੀ ਕਾਂਗਰਸ ਕਹਿੰਦੀ ਆ ਅਸੀਂ ਸੈਕੂਲਰ ਆ ਅਸੀਂ ਧਰਮ ਨਿਰਪੱਖ ਆ ਅਸੀਂ ਧਰਮ ਦੀ ਜਾਤ ਦੀ ਰਾਜਨੀਤੀ ਨਹੀਂ ਕਰਦੇ ਮੈਂ ਪੁੱਛਣਾ ਚਾਹੁੰਦਾ ਹਾਂ ਰਾਹੁਲ ਗਾਂਧੀ ਨੂੰ ਕਿ ਹਿਮਾਚਲ ਦੇ ਵਿੱਚ ਜਿੱਥੇ ਤੁਹਾਡੀ ਪਾਰਟੀ ਦਾ ਕਾਂਗਰਸ ਦਾ ਮੁੱਖ ਮੰਤਰੀ ਹੈ ਉਹਦੇ ਵੱਲੋਂ ਹਾਲੇ ਤੱਕ ਕੋਈ ਬਿਆਨ ਕੋਈ ਪ੍ਰਤੀਕਿਰਿਆ ਕੋਈ ਉਹਨਾਂ ਬੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਨਾ ਹੋਣਾ ਇਹ ਕੀ ਦਰਸਾਉਂਦਾ ਹੈ ਇਹ ਦਰਸਾਉਂਦਾ ਹੈ ਕਿ ਜੋ ਹਾਲਾਤ ਇਹ ਸੇਕ ਘਟਨਤੀਆਂ ਦੇ ਨਾਲ ਲਗਾਤਾਰ ਇਸ ਧਰਤੀ ਦੇ ਉੱਤੇ ਉਹਨਾਂ ਦੇ ਉੱਤੇ ਜ਼ੁਲਮ ਹੁੰਦੇ ਆ ਰਹੇ ਆ ਧੱਕੇ ਹੁੰਦੇ ਆ ਰਹੇ ਆ ਚਾਹੇ ਪੰਜਾਬ ਦੇ ਨਾਲ ਪਹਿਲਾਂ ਵੀ 84 ਵੇਲੇ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਵੀ ਲਗਾਤਾਰ ਜਿਹੜਾ ਜ਼ੁਲਮ ਤੇ ਧੱਕਾ ਹੋਇਆ ਉਹ ਅੱਜ ਵੀ ਪੰਜਾਬੀ ਉਸ ਨੂੰ ਚੱਲ ਰਹੇ ਨੇ ਕੀ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਸੋਨੀਆ ਗਾਂਧੀ ਖੜਗੇ ਸਾਹਿਬ ਇਸ ਗੱਲ ਦੇ ਉੱਤੇ ਆਪਣੀ ਪ੍ਰਤੀਕਿਰਿਆ ਆਪਣਾ ਬਿਆਨ ਦੇਣਗੇ ਕਿ ਇੱਕ ਪੰਜਾਬੀ ਜੋੜੇ ਨੂੰ ਹਿਮਾਚਲ ਦੇ ਵਿੱਚ ਇੱਥੇ ਸਰਕਾਰ ਕਾਂਗਰਸ ਦੀ ਐ ਘੁੱਟਿਆ ਜਾਂਦਾ ਮਾੜੀ ਮਾੜੀ ਗੱਲ ਤੇ ਟਵੀਟ ਕਰਨ ਵਾਲਾ ਮਾੜੀ ਮਾੜੀ ਗੱਲ ਤੇ ਬਿਆਨ ਦੇਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਹੈ ਬੋਲਿਆ ਨਹੀਂ ਇਹ ਛੋਟੀ ਘਟਨਾ ਨਹੀਂ ਬਹੁਤ ਵੱਡੀ ਘਟਨਾ ਹੈ ਕਿ ਸੈਂਕੜੇ ਬੰਦਿਆਂ ਦੁਆਰਾ ਬੁਰੀ ਤਰ੍ਹਾਂ ਇੱਕ ਪੰਜਾਬੀ ਨੌਜਵਾਨ ਤੇ ਨਾਲ ਉਹਦੀ ਸਾਥਣ ਦੀ ਕੁੱਟਮਾਰ ਕਰਨਾ ਤੇ ਮੈਂ ਚੇਤਾਵਨੀ ਦੇਣਾ ਚਾਹਣਾ ਇਸ ਗੱਲ ਦੀ ਜ਼ਿੰਮੇਵਾਰ ਸਰਕਾਰ ਹੋਊਗੀ ਕਿਉਂਕਿ ਕੰਮ ਸਰਕਾਰਾਂ ਦਾ ਹੈ ਕੰਮ ਲੋਕਾਂ ਦਾ ਨਹੀਂ ਆ ਇਹ ਕੰਮ ਪੰਜਾਬ ਸਰਕਾਰ ਨੇ ਹਿਮਾਚਲ ਸਰਕਾਰ ਨਾਲ ਗੱਲ ਕਰਨੀ ਹੈ ਪੰਜਾਬ ਸਰਕਾਰ ਨੇ ਸੈਂਟਰ ਦੀ ਸਰਕਾਰ ਨਾਲ ਗੱਲ ਕਰਨੀ ਆ ਵੀ ਜੋ ਪੰਜਾਬੀਆਂ ਨਾਲ ਹਿਮਾਚਲ ਚ ਪਹਿਲੀ ਵਾਰ ਧੱਕਾ ਨਹੀਂ ਹੋਇਆ ਅੱਗੇ ਵੀ ਕਈ ਵਾਰੀ ਹਿਮਾਚਲ ਦੇ ਵਿੱਚ ਜਦੋਂ ਸਾਡੇ ਨੌਜਵਾਨ ਮੁੰਡੇ ਕੋਈ ਕੇਸ ਵੀ ਸ਼ਾਂਤ ਸਾਹਿਬ ਲਾ ਕੇ ਮੋਟਰਸਾਈਕਲਾਂ ਤੇ ਗੱਡੀਆਂ ਤੇ ਜਾਂਦੇ ਆ ਉੱਥੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ ਦਲੀਲ ਵੀ ਕੀਤਾ ਜਾਂਦਾ ਗਾਲਾਂ ਵੀ ਕੱਢੀਆਂ ਜਾਂਦੀਆਂ ਕਿ ਇਹਨਾਂ ਸ਼ਾਂਤ ਸਾਹਿਬ ਨੂੰ ਲਾਹਾਂ ਵੀ ਜਾਂਦਾ ਮੋਟਰਸਾਈਕਲਾਂ ਤੋਂ ਪਾੜਿਆ ਵੀ ਜਾਂਦਾ ਅੱਗਾਂ ਵੀ ਲਾਈਆਂ ਜਾਂਦੀਆਂ ਸੋ ਇਹ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰ ਥਾਂ ਦੇ ਉੱਤੇ ਸਿੱਖਾਂ ਦੇ ਖਿਲਾਫ ਖਾਸ ਤੌਰ ਦੇ ਉੱਤੇ ਬਿਆਨ ਆਉਣੇ, ਕੰਗਣਾ ਰਣਾਉਤਾ ਬਿਆਨ ਆਉਣਾ ਕਿ ਇੱਥੇ ਅਤਵਾਦ ਵੱਲ ਵੱਧ ਰਿਹਾ ਪੰਜਾਬ, ਅਤਵਾਦ ਫੈਲ ਰਿਹਾ ਪੰਜਾਬ 'ਚ। ਹਿਮਾਚਲ ਦੀ ਬੱਚੇ ਘਟਨਾ ਦਾ ਵਾਪਰ ਜਾਣਾ, ਸਮੇਂ-ਸਮੇਂ ਤੇ ਹੋਰ ਬਹੁਤ ਤਰ੍ਹਾਂ ਦੇ ਆਗੂਆਂ ਦੇ ਸਿੱਖਾਂ ਦੇ ਖਿਲਾਫ ਜ਼ਹਿਰ ਭਰੇ ਬਿਆਨ ਆਉਣੇ। ਇਹ ਜਿਹੜੀ ਹਕੂਮਤ ਆ ਸਿੱਖਾਂ ਦਾ ਸ਼ਿਕਾਰ ਖੇਡਣ ਲਈ ਫਿਰ ਉਹੀ ਜਿਹੜੀ ਰਣਨੀਤੀ ਉਹ ਤਿਆਰ ਕਰ ਰਹੀ ਆ। ਸਕੋਪ ਤਾਂ ਹਨ ਉਹ ਜਿਹੇ ਤੋਂ ਹੁੰਦੀ ਲੋੜ ਆ ਅਗਲੀ ਮੈਂ ਬੇਨਤੀ ਕਰਦਾ ਇਹ ਚਿਤਾਵਨੀ ਸਮਝ ਲਓ ਬੇਨਤੀ ਸਮਝ ਲਓ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਹਿਮਾਚਲ ਦੀ ਹੋਵੇ ਜਾਂ ਪੰਜਾਬ ਦੀ ਹੋਵੇ ਇਹਦਾ ਹੱਲ ਨਹੀਂ ਕਰਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਹਿਮਾਚਲ ਦੇ ਬੰਦਿਆਂ ਦੀਆਂ ਇੱਥੇ ਕਲੋਨੀਆਂ ਬਣੀਆਂ ਹੋਈਆਂ ਨੇ ਖਾੜ ਦੇ ਵਿੱਚ ਮਹਾਲੀ ਦੇ ਵਿੱਚ ਜੀਰਖਪੁਰ ਦੇ ਵਿੱਚ ਅਸੀਂ ਉਹਨਾਂ ਦਾ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਾਂਗੇ ਘਰਾਓ ਕਰਾਂਗੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਈ ਸੱਜਣਾ ਦੇ ਬੇਲੀਆਂ ਦੇ ਨੌਜਵਾਨਾਂ ਦੇ ਫੋਨ ਆਏ ਕਿ ਭਾਈ ਸਾਨੂੰ ਜੋ ਹਿਮਾਚਲ ਚ ਹੋ ਰਿਹਾ ਲਗਾਤਾਰ ਧੱਕਾ ਹੋ ਰਿਹਾ ਸਾਡੇ ਨਾਲ ਲਗਾਤਾਰ ਸਾਡੇ ਮੁੰਡਿਆਂ ਨੂੰ ਕੁੱਟਿਆ ਜਾ ਰਿਹਾ ਜਿਵੇਂ ਕੀਤਾ ਜਾ ਰਿਹਾ ਇਹਦੇ ਬਾਰੇ ਕੀ ਕਰਨਾ ਚਾਹੀਦਾ ਤਾਂ ਮੈਂ ਉਹਨਾਂ ਨੂੰ ਅੱਜ ਨੌਜਵਾਨਾਂ ਨੂੰ ਫੋਨ ਦੇ ਉੱਤੇ ਵੀ ਅਪੀਲ ਕੀਤੀ ਹੈ ਕਿ ਅਸੀਂ ਸਬਰ ਤੋਂ ਕੰਮ ਲੈਣਾ ਜਾਵਦੇ ਤੋਂ ਕੰਮ ਲੈਣਾ ਕੋਈ ੜਕਾਹਟ ਵਾਲੀ ਕਾਰਵਾਈ ਨਹੀਂ ਕਰਨੀ ਹਾਂ ਆਪਾਂ ਨੂੰ ਪਤਾ ਹੈ ਖੜ੍ਹ ਮਹਾਲੀ ਜੀਰਖਪੁਰ ਦੇ ਵਿੱਚ ਕਈ ਕਲੌਨੀਆਂ ਐਸੀਆਂ ਹੈਗੀਆਂ ਨੇ ਜਿੰਨਾ ਕਲੌਨੀਆਂ ਦੇ ਵਿੱਚ ਇਹ ਲਿਖ ਕੇ ਲਾਇਆ ਹੈ ਕਿ ਇੱਥੇ ਸਿਰਫ ਤੇ ਸਿਰਫ ਹਿਮਾਚਲ ਦੇ ਬੰਦੇ ਹੀ ਹਿਮਾਚਲੀ ਹੀ ਇੱਥੇ ਘਰ ਆਪਣਾ ਲੈ ਸਕਦੇ ਆ ਖੜ ਦੇ ਵਿੱਚ ਤਾਂ ਇੱਕ ਕਲੋਨੀ ਪੂਰੀ ਹਿਮਾਚਲੀਆਂ ਦੀ ਐ ਦੋ ਤਿੰਨ ਘਰ ਪੰਜਾਬੀਆਂ ਦੇ ਸੀਗੇ ਉਹ ਵੀ ਉੱਥੋਂ ਆਪਣੇ ਘਰਵਾਰ ਵੇਚ ਕੇ ਤੁਰ ਗਏ ਪਤਾ ਲੱਗੇ ਵੀ ਚਾਰ ਚਫੇਰੇ ਹਿਮਾਚਲ ਦੇ ਲੋਕਾਂ ਨੇ ਆ ਕੇ ਕਬਜ਼ਾ ਕਰ ਲਿਆ ਮੈਂ ਬਹੁਤ ਵਾਰੀ ਬੋਲੀ ਐ ਇਹ ਗੱਲ ਇਹ ਪੰਜਾਬ ਦੇ ਇਨ੍ਹਾਂ ਧੋਖੇਵਾਜ਼ ਗਦਾਰਾਂ ਦੇ ਕਰਕੇ ਇਹਨਾਂ ਲੀਡਰਾਂ ਕਰਕੇ ਪਿਛਲੇ 8-10 ਸਾਲਾਂ ਦੇ ਵਿੱਚ ਘੱਟੋ-ਘੱਟ ਘੱਟੋ-ਘੱਟ 50-70 ਹਜ਼ਾਰ ਬੰਦਾ ਕਰੀਬ-ਕਰੀਬ ਹਿਮਾਚਲ ਦਾ ਪੰਜਾਬ ਦੇ ਵਿੱਚ ਆ ਕੇ ਸਰਕਾਰੀ ਨੌਕਰੀਆਂ ਲੈ ਚੁੱਕੇ ਆ ਤੇ ਸਾਡਾ ਇਹਨਾਂ ਦਹਾਕਿਆਂ ਸਾਲਾਂ ਦੇ ਵਿੱਚ 10 ਬੰਦੇ ਮੈਨੂੰ ਲੱਗੇ ਦਿਖਾ ਦਿਓ ਵੀ ਦਸਾਂ ਸਾਲਾਂ ਦੇ ਵਿੱਚ ਪੰਜਾਬ ਦੇ ਬੰਦੇ ਹਿਮਾਚਲ ਦੇ ਵਿੱਚ ਸਰਕਾਰੀ ਨੌਕਰੀ ਦੇ ਲੱਗੇ ਹੋਣ ਤੇ ਮੈਂ ਤੁਹਾਨੂੰ ਅੰਕੜੇ ਦੇ ਸਾਰੇ ਰਿਕਾਰਡ ਦੇ ਸਕਦਾ ਹਾਂ ਕਿ ਪਿਛਲੇ 10-12 ਸਾਲਾਂ ਦੇ ਵਿੱਚ 65-70 ਹਜ਼ਾਰ ਦੇ ਕਰੀਬ ਬੰਦੇ ਜਿਹੜੇ ਹਿਮਾਚਲ ਦੇ ਸਰਕਾਰੀ ਨੌਕਰੀ ਪੰਜਾਬ ਜਾ ਕੇ ਲੈ ਚੁੱਕੇ ਆ। ਨਾਲੇ ਸਾਡੀ ਧਰਤੀ ਤੇ ਕਾਬਜ਼ ਹੋ ਰਹੇ ਨੇ, ਸਾਡੀਆਂ ਨੌਕਰੀਆਂ ਤੇ ਕਾਬਜ਼ ਹੋ ਰਹੇ ਨੇ। ਨਾਲੇ ਜੇ ਆਪਾਂ ਇੱਥੋਂ ਸੀ ਕੋਈ ਸਾਡਾ ਬੰਦਾ ਕੋਈ ਸਾਡੇ ਨੌਜਵਾਨ ਘੁੰਮਣ ਫਿਰਨ ਲਈ ਹਿਮਾਚਲ ਜਾਂਦੇ ਆ ਤਾਂ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਅਗਲੀ ਕਿਤੇ ਜਾਂਦੇ ਨੇ, ਕੰਗਾਂ ਨੂੰ ਦਾ ਫੜ ਕੇ ਥਾਣੇ ਵੀ ਲਜਾਇਆ ਜਾਂਦਾ, ਪਿੱਛੇ ਜਿਹੀ ਵੀ ਕਈ ਵੀਡੀਓ ਆਈਆਂ। ਸ਼ਰਿਆਮ ਹਿਮਾਚਲ ਪੁਲਿਸ ਵਾਲੇ ਵੀ ਸਾਡੇ ਨੌਜਵਾਨਾਂ ਦੇ ਡੰਡੇ ਮਾਰਦੇ ਹਿਮਾਚਲ 'ਚ ਦੇਖੇ ਗਏ ਆ। ਸੋ ਮੈਂ ਆਉਣ ਵਾਲੇ ਦਿਨਾਂ ਦੇ ਬੱਚੇ ਅਪੀਲ ਕਰਦਾ ਸਾਡਾ ਸਨੇਹਾ ਸਾਡਾ ਸਿਧਾਂਤ ਸਾਡੇ ਗੁਰੂਆਂ ਦੇ ਸਨੇਹ ਸਾਡੇ ਉਹਨਾਂ ਦੇ ਸਿਧਾਂਤ ਗੁਰੂਆਂ ਦੇ ਵਿਚਾਰਤਾਰਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈ। ਜਿਹੜੀ ਵੀ ਹਿਮਾਚਲ ਵਾਲੇ ਨੇ ਸਾਡੇ ਲਈ ਉਹ ਇੱਕ ਇਨਸਾਨ ਨੇ। ਸਾਡੇ ਲਈ ਸਭ ਤੋਂ ਉੱਤੇ ਇਨਸਾਨੀਅਤ ਆ। ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਇਨਸਾਨ ਆ ਸਾਡੇ ਗੁਰੂਆਂ ਦੇ ਹਲਸਪੇ ਸਾਡੇ ਗੁਰੂਆਂ ਦੀ ਸੋਚ ਉਹਨਾਂ ਦੀ ਵਿਚਾਰਧਾਰਾ ਵੀ ਇਹ ਹੀ ਸਰਬੱਤ ਦਾ ਭਲਾ ਅਸੀਂ ਕਿਸੇ ਦੇ ਜਾਤੀ ਤੌਰ ਤੇ ਖਿਲਾਫ ਨਹੀਂ ਆ ਪਰ ਅਸੀਂ ਇਹ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਜੇ ਇਸ ਮਸਲੇ ਦਾ ਹੱਲ ਨਾ ਹੋਇਆ ਤਾਂ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ-ਜਿੱਥੇ ਵੀ ਹਿਮਾਚਲ ਦੇ ਬੰਦੇ ਸਰਕਾਰੀ ਨੌਕਰੀ ਕਰਦੇ ਆ ਜਿੱਥੇ ਜਿੱਥੇ ਹਿਮਾਚਲ ਦੇ ਬੰਦੇ ਇੱਥੇ ਕਲੌਨੀਆਂ 'ਚ ਬੈਠੇ ਆ ਉਹਨਾਂ ਦਾ ਸ਼ਾਂਤਮਈ ਤਰੀਕੇ ਨਾਲ ਮੈਂ ਫਿਰ ਨਾਜਵਾਨਾਂ ਨੂੰ ਅਪੀਲ ਕਰਨਾ ਚਾਹੁੰਨਾ ਕਿ ਅਸੀਂ ਕੋਈ ਪੜਕਹਾਟ ਵਾਲੀ ਕਾਰਵਾਈ ਨਹੀਂ ਕਰਨੀ ਕਿਸੇ ਦੇ ਖਿਲਾਫ ਹਿੰਸਕ ਨਹੀਂ ਹੋਣਾ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਭਰਾਵਾਂ ਨੂੰ ਉਹਨਾਂ ਹਿਮਾਚਲੀ ਭੈਣਾਂ ਨੂੰ ਅਸੀਂ ਉੱਥੇ ਇਹ ਪੁੱਛਣਾ ਚਾਹਾਂਗੇ ਉਹਨਾਂ ਦੀ ਖਾਤਰ ਲੰਗਰ ਵੀ ਲਾਵਾਂਗੇ ਚਾਹ ਪਾਣੀ ਪਿਵਾਵਾਂਗੇ ਪਰ ਉਹਨਾਂ ਨੂੰ ਇਹ ਪੁੱਛਾਂਗੇ ਵੀ ਸਾਡਾ ਇਹ ਦੱਸੋ ਵੀ ਜਿਹੜੇ ਸਾਡੇ ਬੰਦੇ ਇਥੋਂ ਹਿਮਾਚਲ ਦੇ ਵਿੱਚ ਘੁੰਮਣ ਫਿਰਨ ਲਈ ਜਾਂਦੇ ਆ ਉਹਨਾਂ ਬੰਦਿਆਂ ਦੇ ਨਾਲ ਇਹ ਕਿਉਂ ਕੀਤਾ ਜਾਂਦਾ ਕਦੇ ਤੁਹਾਨੂੰ ਹਿਮਾਚਲ ਦੇ ਕਿਸੇ ਬੰਦੇ ਨੂੰ ਕਿਸੇ ਮੁੰਡੇ ਨੂੰ ਕਿਸੇ ਕੁੜੀ ਨੂੰ ਪੰਜਾਬ ਦੇ ਵਿੱਚ ਕਿਸੇ ਪੰਜਾਬੀ ਬੰਦੇ ਵੱਲੋਂ ਕਦੇ ਕੁੱਟਿਆ ਮਾਰਿਆ ਗਿਆ ਹੋਵੇ ਕਦੇ ਕਿਸੇ ਤਰੀਕੇ ਨਾਲ ਜ਼ਹੀਰ ਕੀਤਾ ਗਿਆ ਹੋਵੇ ਕਦੇ ਤੰਗ ਪਰੇਸ਼ਾਨ ਕੀਤਾ ਗਿਆ ਹੋਵੇ ਤਾਂ ਦਿਖਾ ਦਿਓ ਤੁਸੀਂ ਵੀ ਤਾਂ ਕਿੰਨੇ ਇੱਥੇ ਆ ਕੇ ਨੌਕਰੀਆਂ ਕਰਦੇ ਹੋ ਕਿੰਨੇ ਚੰਡੀਗੜ੍ਹ ਚ ਤੁਸੀਂ ਲੱਗੇ ਹੋਏ ਹੋ ਕਿੰਨੇ ਪੰਜਾਬ ਦੇ ਹਸਪਤਾਲਾਂ ਚ ਹਿਮਾਚਲ ਦੇ ਬੰਦੇ ਲੱਗੇ ਹੋਏ ਨੇ ਇੱਕ ਪਾਸੇ ਕਿਹਾ ਜਾਂਦਾ ਕਿ ਬਾਸੂ ਦੇਵ ਕਟੋਂਮ ਬਾਸੂ ਦੇਵ ਕਟੋਂਮ ਤੋਂ ਭਾਵ ਆ ਕਿ ਪੂਰੀ ਦੁਨੀਆ ਜਿਹੜੀ ਇੱਕ ਭਾਈਚਾਰਾ ਹੈ ਪੂਰੀ ਦੁਨੀਆ ਇੱਕੋ ਹੀ ਹੈ ਪੂਰੀ ਦੁਨੀਆ ਸਾਰੀ ਹੌਲੀ-ਹੌਲੀ ਜਿਵੇਂ ਆਪਾਂ ਕਹਿੰਦੇ ਪੂਰੀ ਦੁਨੀਆ ਇੱਕ ਪਿੰਡ ਬਣ ਰਹੀ ਹੈ ਪੂਰੀ ਦੁਨੀਆ ਇਕੱਠੀ ਹੋ ਰਹੀ ਹੈ ਪੂਰੀ ਦੁਨੀਆ ਦਾ ਭਾਈਚਾਰਾ ਪੂਰੀ ਦੁਨੀਆ ਦੇ ਲੋਕ ਇੱਕ ਦੂਜੇ ਨੇੜੇ ਆ ਰਹੇ ਨੇ ਦੇਸ਼ ਦੇ ਨੇੜੇ ਆ ਰਹੇ ਨੇ ਇੱਕ ਪਾਸੇ ਇਸ ਤਰ੍ਹਾਂ ਦੀ ਜਿਹੜੀ ਨਫ਼ਰਤ ਜੋ ਆਪਾਂ ਦੇਖ ਰਹੇ ਹਾਂ ਕਿ ਦੇਸ਼ ਦੇ ਅੰਦਰ ਬੀਜੇਪੀ ਫਲਾ ਰਹੀ ਹੈ ਧਰਮਾਂ ਦੇ ਉੱਤੇ ਜਾਤਾਂ ਦੇ ਉੱਤੇ ਲੋਕਾਂ ਨੂੰ ਵੱਖ-ਵੱਖ ਵਰਗਾਂ ਦੇ ਉੱਤੇ ਲੋਕਾਂ ਨੂੰ ਲੜਾਇਆ ਜਾ ਰਿਹਾ ਲੋਕਾਂ ਨੂੰ ਇਸ ਤਰੀਕੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਗੋਦੀ ਮੀਡੀਆ ਹੁਣ ਨਫ਼ਰਤ ਭਰ ਰਿਹਾ ਜ਼ਹਿਰ ਭਰ ਰਿਹਾ ਲੋਕਾਂ ਦੇ ਮਨਾਂ ਦੇ ਵਿੱਚ ਉਲਾਂਠੀਜਾ ਇਹਨਿਲ ਕਹਿ ਆ ਰਹੇ ਆ ਕਿ ਅੱਜ ਸਾਨੂੰ ਸਾਡੇ ਪੰਜਾਬੀ ਜੋੜੇ ਨੂੰ ਹਿਮਾਚਲ ਚ ਕੁੱਟਿਆ ਮਾਰਿਆ ਜਾਂਦਾ ਸੋ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਅਪੀਲ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਮਸਲੇ ਦਾ ਹੱਲ ਨਹੀਂ ਹੁੰਦਾ ਜਾਂ ਇਹ ਧੱਕੇਸ਼ਾਹੀ ਹਿਮਾਚਲ ਦੇ ਵਿੱਚ ਪੰਜਾਬ ਦੇ ਸਾਡੇ ਕਿਸੇ ਵੀ ਭਰਾ ਦੇ ਨਾਲ ਚਾਹੇ ਪੰਜਾਬ ਦਾ ਸਾਡਾ Hindu ਭਰਾ ਹੈ ਚਾਹੇ ਕੋ ਪੰਜਾਬ ਦਾ ਮੁਸਲਮਾਨ ਭਰਾ ਹੈ ਚਾਹੇ ਕੋ ਪੰਜਾਬ ਦਾ ਸਿੱਖ ਭਰਾ ਉਹ ਹਿਮਾਚਲ ਜਾਂਦਾ ਘੁੰਮਣ ਫਿਰਨ ਦੇ ਲਈ ਉਹਦੇ ਨਾਲ ਇਹ ਘਟਨਾਵਾਂ ਵਾਪਰਦੀਆਂ ਨੇ ਤੇ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਦਾ ਮੂੰਹ ਤੋੜ ਜਵਾਬ ਦੇਵਾਂਗੇ ਸ਼ਾਂਤ ਮੈਤਰੀ ਤਰੀਕੇ ਨਾਲ ਤੇ ਮੈਂ ਅਪੀਲ ਕਰਦਾ ਹਾਂ ਨੌਜਵਾਨਾਂ ਨੂੰ ਕਿ ਸਾਨੂੰ ਇਸ ਗੱਲ ਦੇ ਖਿਲਾਫ ਲਾਮਬੰਦ ਹੋਣ ਦੀ ਲੋੜ ਆ ਅਰੇ ਤੁਹਾਨੂੰ ਜਿੱਥੇ ਮਰਜ਼ੀ ਤੁਰੇ ਫਿਰੋਗੇ ਚੱਕ ਕੇ ਸੋਡੇ ਛਤਰ ਫੇਰਨਗੇ ਇੱਕ ਨੌਜਵਾਨ ਵਿੱਚ ਲਿਖਦਾ ਕਹਿੰਦਾ ਹਮਾਚਲ ਇੱਕ ਉਹ ਹਿਮਾਚਲ ਦੇ ਲਿਖ ਰਿਹਾ ਕਹਿੰਦਾ ਹਿਮਾਚਲ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੋ ਸਿੱਖ ਟਾਰਗੇਟ ਸਿੱਖ ਨਿਸ਼ਾਨੇ ਦੇ ਚਾਰ ਸ਼ੇਰੇ ਨੇ ਜਿਹੜੇ ਸਿੱਖਾਂ ਨੇ ਇਸ ਮੁਲਖ ਦੇ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਆਪਣਾ ਖੂਨ ਡੋਲਿਆ ਇਸ ਮੁਲਖ ਨੂੰ ਆਪਣੀ ਧਰਤੀ ਨੂੰ ਉਹਨਾਂ ਲੋਕਾਂ ਨੇ ਅੱਜ ਪਾਣੀ ਤੋਂ ਬਿਨਾਂ ਬੰਜਰ ਹੋਣ ਵੱਲ ਵਧ ਰਹੀ ਹੈ ਜ਼ਹਿਰਾਂ ਪਾ ਪਾ ਕੇ ਜ਼ਹਿਰੀਲੀ ਕਰ ਲਈ ਆਪਣੀ ਆਬੋ ਹਵਾ ਆਪਣੀ ਧਰਤੀ ਪਰ ਇਸ ਮੂਰਖ ਦਾ ਢਿੱਡ ਭਰਿਆ ਅਨਾਜ ਇੰਨਾ ਪਾਇਦਾ ਕੀਤਾ ਇਸ ਪੰਜਾਬੀਆਂ ਨੇ ਤੇ ਪੂਰੇ ਮੂਰਖ ਦੀ ਖਾਤਰ ਅੱਜ ਵੀ ਜੇ ਕਿਸੇ ਚੀਨ ਦੇ ਨਾਲ ਲੜਦੇ ਸਾਡੇ ਜਵਾਨ ਸ਼ਹੀਦ ਹੁੰਦੇ ਨੇ ਤਾਂ ਪੰਜਾਂ ਦੇ ਵਿੱਚੋਂ ਤਿੰਨ ਜਾਂ ਚਾਰ ਸਾਡੇ ਸਿੱਖ ਨੌਜਵਾਨ ਹੁੰਦੇ ਨੇ ਤਰੰਗੇ ਚਲੇ ਪੇਟੀਆਂਵਾਂ ਲਾਸ਼ਾਂਾਂ ਦੀਆਂ ਘਰਾਂ ਨੂੰ ਆਉਂਦੀਆਂ ਨੇ ਹੁਣ ਵੀ ਆ ਲਗਾਤਾਰ ਪਿਛਲੇ ਹਫ਼ਤੇ 10 ਦਿਨਾਂ ਤੋਂ ਲਗਾਤਾਰ ਜਿਹੜੇ ਸਾਡੇ ਫੌਜੀ ਨੌਜਵਾਨ ਸ਼ਹੀਦ ਹੋਏ ਨੇ ਉਹਨਾਂ ਦੇ ਵਿੱਚੋਂ ਤਿੰਨ ਚਾਰ ਮੁੰਡੇ ਜਿਹੜੇ ਉਹ ਪੰਜਾਬ ਦੇ ਨੇ ਤਾਂ ਪਰ ਇਹ ਇਹ ਸਾਨੂੰ ਇਹਦਾ ਜਿਹੜਾ ਇਸ ਕੁਰਬਾਨੀ ਦਾ ਮੁੱਲ ਹੈ ਜਿਹੜਾ ਉਹ ਸਾਨੂੰ ਜਲੀਲ ਕਰਕੇ ਸਾਨੂੰ ਮਾਰ ਕੇ ਸਾਨੂੰ ਜਿੱਲਾਂ ਚ ਬੰਦ ਕਰਕੇ ਸਾਨੂੰ ਐਸ ਤਰ੍ਹਾਂ ਦੇ ਹਾਲਾਤ ਪੈਦਾ ਕਰਕੇ ਸਾਡਾ ਜਿਹੜਾ ਮੁੱਲ ਮੋੜਿਆ ਜਾ ਰਿਹਾ ਸੋ ਇਹ ਗੱਲ ਸੋਚਣ ਦੀ ਲੋੜ ਹੈ ਕਿ ਜਿਹੜੀ ਧਰਤੀ ਦੇਵਤਿਆਂ ਦੀ ਧਰਤੀ ਹੈ ਔਰ ਅਕਸ਼ਰਾਂ ਦੀ ਧਰਤੀ ਕਿਵੇਂ ਬਣ ਰਹੀ ਹੈ ਉਹਦਾ ਜ਼ਿੰਮੇਵਾਰ ਕੌਣ ਹੈ ਉਹਦੇ ਪਿੱਛੇ ਕਿਹੜੀ ਮਾਨਸਿਕਤਾ ਕੰਮ ਕਰ ਰਹੀ ਹੈ ਕਿ ਲਗਾਤਾਰ ਇਹ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਲਗਾਤਾਰ ਹਿਮਾਚਲ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਨੂੰ ਨੌਜਵਾਨਾਂ ਨੂੰ ਘੇਰ ਕੇ ਉਹਨਾਂ ਦੇ ਕੇਸਰੀ ਨਿਸ਼ਾਨ ਸਾਹਿਬ ਲਾਏ ਜਾ ਰਹੇ ਨੇ ਉਹਨਾਂ ਨੂੰ ਥਾਣੇ ਚ ਬੰਦ ਕਰਾਇਆ ਜਾ ਰਿਹਾ ਹੈ ਜੀ ਕੀਤਾ ਜਾ ਰਿਹਾ ਹੈ ਕਿਉਂ ਆ ਇਹਦੇ ਪਿੱਛੇ ਕਾਰਨ ਕੀ ਹੈ ਕੀ ਆਖਰ ਸਿੱਖਾਂ ਨਾਲੇ ਕੀ ਕਰਨਾ ਚਾਹੁੰਦੇ ਆ ਸੋ ਮੈਂ ਅਪੀਲ ਕਰਦਾ ਕਿ ਸਾਡੇ ਸਾਰੇ ਭਾਈਚਾਰੇ ਨੂੰ ਗੁਰਿੰਦਰਜੀਤ ਬਾਈ ਲਿਖਦਾ ਪ੍ਰਿੰਸ ਲੁਧਿਆਣੇ ਤੋਂ ਕਹਿੰਦਾ ਸਾਰੇ ਭਾਈਚਾਰਿਆਂ ਬਿਲਕੁਲ ਇਹ ਮਸਲਾ ਇਕੱਲੇ ਸਿੱਖਾਂ ਦਾ ਨਹੀਂ ਹੈ ਇਹ ਪੰਜਾਬ ਦਾ ਚਾਹੇ ਹਿੰਦੂ ਆ ਚਾਹੇ ਪੰਜਾਬ ਦਾ ਮੁਸਲਮਾਨ ਹੈ ਉਹ ਸਾਰਿਆਂ ਨੂੰ ਇਸ ਮਸਲੇ ਤੇ ਡਟ ਕੇ ਵਿਰੋਧ ਕਰਨਾ ਚਾਹੀਦਾ ਕਿਉਂਕਿ ਇਹ ਮਸਲਾ ਛੋਟਾ ਨਹੀਂ ਇਹਨੂੰ ਛੋਟਾ ਨਾ ਬਣਾ ਕੇ ਦੇਖੋ ਅੱਜ ਇੱਕ ਘਟਨਾ ਵਾਪਰਦੀ ਹੈ ਹਿਮਾਚਲ ਚ ਕੱਲ ਨੂੰ ਹੋਰ ਕਿਤੇ ਵੀ ਸਿੱਖ ਵਕਤ ਵਕਤਾਂ ਤੇ ਜਾਂਦੇ ਆ ਉੱਥੇ ਹੀ ਇਹ ਘਟਨਾਵਾਂ ਤੇ ਮੈਂ ਅਪੀਲ ਮੁੱਖ ਮੰਤਰੀ ਨੂੰ ਹੋਰ ਕਰ ਦੇਣੀ ਚਾਹੁੰਦਾ ਕਿ ਪਹਿਲਾਂ ਵੀ ਬਹੁਤ ਵਾਰੀ ਇਹ ਅਪੀਲ ਕੀਤੀ ਹੈ ਮੈਂ ਮਿਲਿਆ ਵੀ ਆ ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਕੈਪਟਨ ਮਨਦਰ ਸਿੰਘ ਨੂੰ ਮਿਲਿਆ ਚੰਨੀ ਨੂੰ ਮਿਲਿਆ ਭਵੰਤ ਸਨਮਾਨ ਨੂੰ ਮਿਲਿਆ ਕਿ ਪੰਜਾਬ ਦੇ ਅੰਦਰ ਵੀ ਕੋਈ ਐਸਾ ਕਾਨੂੰਨ ਲੈ ਕੇ ਆਓ ਕੋਈ ਮਤਾ ਲੈ ਕੇ ਆਓ ਕੋਈ ਵਿਧਾਨ ਸਭਾ ਦੇ ਵਿੱਚ ਪਾਸ ਕਰੋ ਕਿ ਬਾਹਰਲਾ ਬੰਦਾ ਪੰਜਾਬ ਦੇ ਅੰਦਰ ਆ ਕੇ ਜ਼ਮੀਨ ਨਾ ਲੈ ਸਕੇ ਜਿਵੇਂ ਹਿਮਾਚਲ ਚ ਰਾਜਸਥਾਨ ਚ ਹੋਰ ਕਿ ਸੂਬਿਆਂ ਚ ਇਹ ਕਾਨੂੰਨ ਬਣਨਾ ਚਾਹੀਦਾ ਕਿ ਪੰਜਾਬ ਦੀ ਜ਼ਮੀਨ ਤੇ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਹੀ ਰੱਖੀਆਂ ਹੋਣ ਇਹ ਬਣਨਾ ਚਾਹੀਦਾ ਸੋ ਮੈਂ ਆਉਣ ਵਾਲੇ ਦਿਨਾਂ 'ਚ ਫੇਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਮੇਰਾ ਅੱਜ ਦਾ ਇਸ ਕਰਕੇ ਮੈਂ ਬੋਲਿਆ ਕਿਉਂਕਿ ਕਈ ਸੱਜਣਾਂ ਦੇ ਫੋਨ ਆਏ ਕਿ ਭਾਈ ਇਹ ਮਸਲੇ ਦੇ ਕੀ ਕਰਕੇ ਨੌਜਵਾਨ ਫੜਕਾਰ ਛੇਤੀ ਆ ਜਾਂਦੇ ਆ ਮੈਂ ਨੌਜਵਾਨਾਂ ਨੂੰ ਬਿਲ ਕਰਦਾ ਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਤੁਸੀਂ ਕੋਈ ਹਜੇ ਕਾਰਵਾਈ ਕਰੋ ਤੇ ਇਹ ਤੁਹਾਨੂੰ ਟੰਗਣ ਸੋ ਆਪਾਂ ਇਹਦਾ ਕੋਈ ਮੌਕਾ ਨਹੀਂ ਦੇਣਾ ਸ਼ਾਂਤਮਈ ਤਰੀਕੇ ਨਾਲ ਉਹ ਵੀ ਆਪਣੇ ਭੈਣ ਭਰਾ ਨੇ ਉਹਨਾਂ ਨੂੰ ਆਪਾਂ ਭੈਣ ਭਰਾ ਹੀ ਮੰਨਦੇ ਆ ਜਿਹੜੇ ਹਿਮਾਚਲ ਚੋਂ ਇੱਥੇ ਆਏ ਹੋਏ ਨੇ ਸਾਡਾ ਉਹਨਾਂ ਨਾਲ ਕੋਈ ਜ਼ੈਰ ਨਹੀਂ ਹੈ ਪਰ ਅਸੀਂ ਜੇ ਹੱਲ ਨਾ ਕੀਤਾ ਨਾ ਸਰਕਾਰਾਂ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਘੇਰ ਕੇ ਪਿਆਰ ਨਾਲ ਪਹੁੰਚਾ ਕੇ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਜਾ ਕੇ ਉਹਨਾਂ ਆਪਣੇ ਹਿਮਾਚਲੀਆਂ ਨੂੰ ਪੁੱਛੋ ਵੀ ਸਾਡੇ ਬੰਦਿਆਂ ਦੀ ਕੁੱਟਮਾਰ ਕਿਉਂ ਕੀਤੀ ਜਾ ਰਹੀ ਹੈ ਛੋੜੇ ਨਾਲ ਕੋਈ ਇੱਥੇ ਧੱਕੇਸ਼ਾਹੀ ਹੁੰਦੀ ਹੈ ਕੋਈ ਕੁੱਟਮਾਰ ਹੁੰਦੀ ਹੈ ਕੋਈ ਜਾਤੀ ਹੁੰਦੀ ਹੈ ਕੋਈ ਤੁਹਾਨੂੰ ਦਲੀਲ ਦਿੱਤਾ ਜਾਂਦਾ ਤੁਹਾਡਾ ਨਾ ਬੋਲਣ ਵੀ ਖੋ ਰਹੇ ਆ ਕਿ ਅਸੀਂ ਤਾਂ ਵੀ ਚੁੱਪਾਂ ਸੱਤਾ ਖੜੇ ਰਹੇ ਉਹਨਾਂ ਦਿਨਾਂ ਦੇ ਵਿੱਚ ਇਹ ਹੁਣ ਦੇਖਦੇ ਆ ਕਿ ਪੰਜਾਬ ਸਰਕਾਰ ਦੇ ਕੀ ਕਰਦੀ ਐ ਕੇਂਦਰ ਦੀ ਸਰਕਾਰ ਦੇ ਤੇ ਕੀ ਕਰਦੀ ਐ ਹਿਮਾਚਲ ਦੀ ਸਰਕਾਰ ਦੇ ਤੇ ਕੀ ਕਰਦੀ ਐ ਇਹ ਛੋਟੀ ਗੱਲ ਨਹੀਂ ਐ ਇਹ ਮਸਲੇ ਨੂੰ ਆਪਾਂ ਇੰਨੇ ਨਾ ਬਣਾ ਕੇ ਛੱਡ ਦਿਆ ਕਰਕੇ ਵੀ ਠੀਕ ਆ ਜੀ ਫੇਸਬੁੱਕ ਤੇ ਬੋਲ ਤੱਕ ਪੋਸਟ ਪਾਤੀ ਤਾਂ ਬਸ ਨਹੀਂ ਜੇ ਆਪਾਂ ਇਸ ਦਾ ਕੋਈ ਨਹੀਂ ਵਿਰੋਧ ਕਰਦੇ ਨਹੀਂ ਕੋਈ ਸੰਘਰਸ਼ ਕਰਦੇ ਤਾਂ ਇੰਨਾ ਘਟਨਾਵਾਂ ਨੇ ਵਧਣਾ